ਮਿੰਨੀ ਬੱਸਾਂ ਦੇ ਪਰਮਿਟਾਂ ਦੀ ਜਿਹੜੀ ਵੰਡ ਸਮਾਰੋਹ ਹੈ, ਉਹਦੇ ਵਿੱਚ ਪਹੁੰਚੇ ਹੋਏ ਪੰਜਾਬ ਦੇ ਕੋਨੇ-ਕੋਨੇ ਤੋਂ ਬਹੁਤ ਸਾਰੇ ਨਵੇਂ ਮਿੰਨੀ ਬੱਸ ਆਪਰੇਟਰ, ਜਿਨ੍ਹਾਂ ਨੂੰ ਪਹਿਲੀ ਵਾਰ ਲਾਇਸੈਂਸ ਮਿਲ ਰਿਹਾ, ਪਰਮਿਟ ਮਿਲ ਰਿਹਾ, ਤੇ ਕੁਝ ਡੇਢ ਸੌ ਤੋਂ ਦੇ ਲਗਭਗ ਜਿਨ੍ਹਾਂ ਦੇ ਲਾਇਸੈਂਸ ਰੀਨਿਊ ਹੋ ਰਹੇ ਨੇ ਪੁਰਾਣੇ, ਮੈਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ ਦਿੰਨਾ, ਜਿਹਦੇ ਵਿੱਚ ਸਤਿਕਾਰਯੋਗ ਬਜ਼ੁਰਗ ਵੀ ਨੇ, ਮਾਵਾਂ ਭੈਣਾਂ ਵੀ ਨੇ, ਨੌਜਵਾਨ ਵੀਰ ਨੇ, ਤੇ ਸਾਰਿਆਂ ਦਾ ਇੱਥੇ ਚੱਲਿਆ ਹੋਇਆ ਇੱਕ ਕਦਮ ਸਾਡੇ ਸਿਰ ਮੱਥੇ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਸਰਕਾਰ ਵੱਲੋਂ ਸਵੈ ਰੋਜ਼ਗਾਰ ਦੇ ਅੰਤਰਗਤ ਬੜੇ ਸੌਖੇ ਤਰੀਕੇ ਨਾਲ ਮਿੰਨੀ ਬੱਸਾਂ ਦੇ ਜਿਹੜੇ ਪਰਮਿਟ ਦੇਣ ਦਾ ਜਿਹੜਾ ਪ੍ਰੋਸੈਸ ਹੈ, ਉਹ ਲਗਾਤਾਰ ਜਾਰੀ ਹੈ। ਹੁਣ ਤੱਕ ਜਿਹੜੇ ਗਿਆਰਾਂ ਸੌ ਤੋਂ ਉੱਪਰ ਪਰਮਿਟ ਜਾਰੀ ਕਰ ਚੁੱਕੇ ਹਾਂ, ਜਿਸ ਚੋਂ ਪੰਜ ਸੌ ਪੰਜ ਉਹਦੇ ਵਿੱਚ ਅੱਜ ਜਾਰੀ ਹੋ ਰਹੇ ਨੇ। ਰੀਜਨਲ ਟਰਾਂਸਪੋਰਟ ਅਥਾਰਟੀ ਜਲੰਧਰ ਦੇ ਤਿੰਨ ਸੌ ਬਿਆਲੀ ਪਰਮਿਟ ਨੇ। ਰੀਜਨਲ ਟਰਾਂਸਪੋਰਟ ਅਥਾਰਟੀ ਪਟਿਆਲਾ ਦੇ ਬਾਨਵੇਂ, ਅਠਾਨਵੇਂ, ਅਠਾਨਵੇਂ ਉਹਦੇ ਨੇ। ਰੀਜਨਲ ਟਰਾਂਸਪੋਰਟ ਅਥਾਰਟੀ ਬਠਿੰਡਾ ਦੇ ਛਿਆਹਠ ਨੇ ਤੇ ਫਿਰੋਜ਼ਪੁਰ ਦੇ ਤਰਵੰਜਾ ਨੇ। ਸੋ ਅਸਲ ਦੇ ਵਿੱਚ ਮੈਂ ਜਦੋਂ ਮੈਨੂੰ ਅਫਸਰਾਂ ਨੇ ਦੱਸਿਆ ਕਿ ਛੇ ਸੌ ਦੇ ਲਗਭਗ, ਸਾਢੇ ਪੰਜ ਸੌ ਦੇ ਲਗਭਗ ਪਰਮਿਟ ਜਿਹੜੇ ਨੇ ਉਹ ਆਪਾਂ ਦੇਣੇ ਨੇ ਜੀ, ਮੈਂ ਕਿਹਾ ਵੀ ਇਦਾਂ ਕਰਦੇ ਹਾਂ ਕਿ ਇੱਕ ਵਧੀਆ ਆਡੀਟੋਰੀਅਮ ਦੇ ਵਿੱਚ ਉਹਨਾਂ ਨੂੰ ਬੁਲਾਓ ਮਾਣ ਇੱਜ਼ਤ ਨਾਲ। ਉਹਨਾਂ ਨੂੰ ਬੁਲਾ ਕੇ ਉਹਨਾਂ ਨੂੰ ਮਿਲਾਂਗੇ, ਅਫਸਰਾਂ ਨੂੰ ਮਿਲ ਲੈਣਗੇ ਉਹ, ਮੈਂ ਵੀ ਆਉਂਗਾ ਉੱਥੇ, ਗੱਲਬਾਤ ਕਰ ਲੈਣਗੇ ਇੱਕ ਦੂਜੇ ਨਾਲ, ਗੱਲਾਂ ਬਾਤਾਂ ਹੋਣਗੀਆਂ। ਜਿਸ ਤਰ੍ਹਾਂ ਪ੍ਰਧਾਨ ਜੀ ਨੇ ਕਿਹਾ ਕਿ ਸਾਨੂੰ ਮਿਲਣ ਦਾ ਟਾਈਮ ਦਿਓ, ਕੁਝ ਮੁਸ਼ਕਲਾਂ ਨੇ, ਕੁਝ ਸੈਂਟਰ ਸਰਕਾਰ ਨਾਲ ਰਿਲੇਟਡ ਨੇ, ਕੁਝ ਪੰਜਾਬ ਸਰਕਾਰ ਨਾਲ ਸੰਬੰਧਿਤ ਨੇ, ਤਾਂ ਉਹਦੇ ਚੋਂ ਬਹੁਤ ਸਾਰੀਆਂ ਸਮੱਸਿਆਵਾਂ ਦਾ ਹੱਲ ਜਿਹੜਾ ਹੋ ਜਾਂਦਾ। ਸੋ ਮੈਂ ਜਦੋਂ ਇਹ ਗੱਲ ਕਹੀ ਅਫਸਰਾਂ ਨੂੰ ਕਿ ਪ੍ਰੋਗਰਾਮ ਰੱਖ ਲਓ ਤੇ ਉੱਥੇ ਆਪਾਂ ਇਹ ਪਰਮਿਟ ਦਾ ਜਿਹੜਾ ਵੰਡ ਸਮਾਰੋਹ ਹੈ ਉਹ ਕਰ ਲਾਂਗੇ, ਤਾਂ ਅਫਸਰਾਂ ਨੇ ਕਿਹਾ ਵੀ ਪਹਿਲਾਂ ਤਾਂ ਕਦੇ ਹੋਇਆ ਨਹੀਂ ਜੀ ਇਦਾਂ ਦਾ, ਪਹਿਲਾਂ ਤਾਂ ਇਦਾਂ ਹੀ ਮਿਲ ਜਾਂਦੇ ਹੁੰਦੇ ਸੀ, ਜਿਵੇਂ ਆਪਾਂ ਕੋਈ ਡਰਾਈਵਿੰਗ ਲਾਇਸੈਂਸ ਬਣਾਉਣਾ ਹੈ ਉੱਥੋਂ ਹੀ ਮਿਲ ਜਾਂਦਾ, ਜ਼ਿਲ੍ਹੇ ਦੇ ਡੀਸੀ ਕੋਲੋਂ ਹੀ ਮਿਲ ਜਾਂਦਾ, ਟੈਸਟ ਲੈ ਕੇ ਜਾਂ ਕੋਈ। ਮੈਂ ਕਿਹਾ ਜੀ ਅਸਲ 'ਚ ਪਹਿਲਾਂ ਤਾਂ ਨਹੀਂ ਹੋਇਆ ਕਿਉਂਕਿ ਜਿਹੜੇ ਪਹਿਲਾਂ ਵਾਲੇ ਸੀ ਨਾ, ਉਹਨਾਂ ਦੀਆਂ ਅਬੋਹਰ ਤੋਂ ਪਠਾਨਕੋਟ ਤੱਕ ਚੱਲਦੀਆਂ ਨੇ, ਉਹਨਾਂ ਦੇ ਬਠਿੰਡੇ ਤੋਂ ਜੈਪੁਰ ਤੱਕ ਦੇ ਚੱਲਦੇ ਨੇ। ਉਹਨਾਂ ਨੂੰ ਕੀ ਪਤਾ ਮਿੰਨੀ ਬੱਸ ਦੀ ਖੁਸ਼ੀ ਕੀ ਹੁੰਦੀ ਹੈ? ਉਹਨੂੰ ਪਤਾ ਹੀ ਨਹੀਂ। ਜਿਨ੍ਹਾਂ ਦੇ ਰੂਟ ਸਿੱਧੇ ਹੀ ਇੱਧਰਲੇ ਕੋਨੇ ਤੋਂ ਪੰਜਾਬ ਦੇ ਤੋਂ ਉਧਰਲੇ ਕੋਨੇ ਤੱਕ ਨੇ, ਉਧਰਲੇ ਕੋਨੇ ਤੋਂ ਉਹ ਪਾਕਿਸਤਾਨ ਦੇ ਬਾਰਡਰ ਦੇ ਕੋਨੇ ਤੱਕ ਨੇ, ਉਹਨਾਂ ਨੂੰ ਕੀ ਪਤਾ ਮਿੰਨੀ ਬੱਸ ਕੀ ਹੁੰਦੀ ਹੈ? ਉਹਨਾਂ ਨੂੰ ਕੀ ਪਤਾ ਕਿ ਅੱਜ ਜਿਹੜੇ ਸਾਢੇ ਚਾਰ ਸੌ ਦੇ ਲਗਭਗ ਜਿਹੜੇ ਅੱਜ ਪਹਿਲੀ ਵਾਰ ਮਿੰਨੀ ਬੱਸ ਦਾ ਪਰਮਿਟ ਲੈ ਕੇ ਜਾ ਰਹੇ ਨੇ, ਕਿ ਉਹਨਾਂ ਨੂੰ ਕਿੰਨੀ ਖੁਸ਼ੀ ਹੈ ਕਿ ਸਾਡਾ ਨਾਮ ਵੀ ਹੁਣ ਟਰਾਂਸਪੋਰਟਰਾਂ 'ਚ ਲਿਖਿਆ ਜਾਊਗਾ।